ਪੰਜਾਬ ਵਾਸੀਓ, ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਅੱਜ ਇੱਕ ਕਿਚਨ ਗਾਰਡਨ ਤੇ ਵੀਡੀਓ ਬਣਾ ਕੇ ਭੇਜ ਰਿਹਾ ਹਾਂ। ਉਮੀਦ ਹੈ ਕਿ ਤੁਹਾਨੂੰ ਪਸੰਦ ਆਵੇਗੀ। ਆਪਣੇ ਪੰਜਾਬ ਦੇ ਵਿੱਚ ਫਲਦਾਰ ਬੂਟੇ ਪੱਚੀ ਤੀਹ ਕਿਸਮਾਂ ਲੱਗ ਸਕਦੀਆਂ ਹਨ। ਕੁਝ ਸਾਉਣ ਭਾਦੋਂ 'ਚ ਲੱਗ ਜਾਂਦੀਆਂ ਹਨ ਅਤੇ ਕੁਛ ਫਰਵਰੀ ਮਾਰਚ ਵਿੱਚ ਲੱਗ ਜਾਂਦੀਆਂ ਹਨ। ਇਸ ਕਰਕੇ ਜਿਵੇਂ ਕਿ ਪੰਜਾਬ ਸਰਕਾਰ ਨੇ ਵੀ ਨਾਅਰਾ ਦਿੱਤਾ ਹੈ ਕਿ ਹਰ ਮੋਟਰ 'ਤੇ ਚਾਰ ਦਰੱਖਤ ਲਾਏ ਜਾਣ, ਜਾਂ ਸਮਾਜ ਸੇਵੀ ਵੀ ਕਾਫੀ ਉਤਸ਼ਾਹਿਤ ਰਹਿ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਨੂੰ ਹਰਾ ਭਰਾ ਕਰਨ ਵਾਸਤੇ ਦਰੱਖਤ ਲਾਏ ਜਾਣ। ਪਰ ਦਰੱਖਤ ਤਾਂ ਛਾਂ ਵਾਸਤੇ ਹੁੰਦੇ ਹਨ ਅਤੇ ਜੇ ਫਲਦਾਰ ਬੂਟੇ ਲਾਏ ਜਾਣ ਤਾਂ ਸੋਨੇ 'ਤੇ ਸੁਹਾਗਾ ਹੋ ਜਾਂਦਾ ਹੈ। ਇਸ ਕਰਕੇ ਜੇ ਫਲਦਾਰ ਬੂਟੇ ਲਾਏ ਜਾਣ ਤਾਂ ਆਪਾਂ ਨੂੰ ਘਰ ਦਾ ਫਰੂਟ ਹੀ ਹਮੇਸ਼ਾ ਮਿਲ ਸਕਦਾ ਹੈ। ਆਪਣੇ ਪੰਜਾਬ ਦੇ ਵਿੱਚ ਪੱਚੀ ਤੀਹ ਕਿਸਮਾਂ ਫਲਦਾਰ ਬੂਟਿਆਂ ਦੀਆਂ ਲੱਗ ਸਕਦੀਆਂ ਹਨ, ਜੋ ਕਿ ਮੈਂ ਤੁਹਾਨੂੰ ਵੇਰਵੇ ਸਹਿਤ ਦੱਸਾਂਗਾ। ਪੱਚੀ ਤੀਹ ਕਿਸਮਾਂ ਲਾਉਣ ਨਾਲ ਤੁਸੀਂ ਘਰ 'ਚ ਲਾ ਲਓ, ਜੇ ਖੁੱਲ੍ਹਾ ਘਰ ਹੈ, ਜੇ ਤੁਹਾਡੇ ਕੋਲ ਖੇਤ 'ਚ ਚਾਰ ਸਿਆੜ ਹਨ ਤਾਂ ਕੁਝ ਥਾਂ ਖੇਤ 'ਚ ਵੀ ਤੁਸੀਂ ਕਿਚਨ ਗਾਰਡਨ 'ਚ ਵਰਤ ਸਕਦੇ ਹੋ। ਕਿਚਨ ਗਾਰਡਨ ਵਾਸਤੇ ਬਹੁਤ ਜ਼ਿਆਦਾ ਜ਼ਮੀਨ ਦੀ ਲੋੜ ਨਹੀਂ, ਪੱਚੀ ਤੀਹ ਕਿਸਮਾਂ ਉਹਦੇ 'ਚ ਲੱਗ ਜਾਣਗੀਆਂ। ਹਰ ਰੋਜ਼ ਸਾਰਾ ਸਾਲ ਤੁਹਾਨੂੰ ਤਾਜ਼ਾ ਫਰੂਟ ਮੌਸਮ ਮੁਤਾਬਕ ਮਿਲਦਾ ਰਹੂਗਾ। ਜਿਵੇਂ ਕਿ ਛੇ ਤੋਂ ਦਸ ਜੀ ਜੇ ਘਰ ਦੇ ਹਨ ਤਾਂ ਇੱਕ ਇੱਕ ਬੂਟਾ ਜਿਹੜਾ ਹਰ ਇੱਕ ਕਿਸਮ ਦਾ ਲਾਇਆ ਜਾਵੇ ਅਤੇ ਪੱਚੀ ਤੀਹ ਬੂਟੇ ਜਿਹੜੇ ਲਾ ਕੇ ਤੁਸੀਂ ਸਾਰਾ ਸਾਲ ਵਧੀਆ ਫਰੂਟ ਖਾ ਸਕਦੇ ਆ ਔਰ ਆਪਦਾ ਤਿਆਰ ਕੀਤਾ ਖਾ ਸਕਦੇ ਆ ਅਤੇ ਔਰਗੈਨਿਕ ਵੀ ਵੀ ਹੋ ਹੋ ਜਾਣਾ। ਜਦੋਂ ਘਰ ਦੇ ਵਿੱਚ ਆਪਾਂ ਕਿਹੜਾ ਕੋਈ ਵੇਚਣਾ ਹੈਗਾ, ਕੋਈ ਰੇਹ ਸਪਰੇਅ ਦੀ ਉਹਦੀ ਲੋੜ ਨਹੀਂ ਰਹਿੰਦੀ ਗੀ, ਤੁਹਾਡੀ ਥੋੜ੍ਹੀ ਜਿਹੀ ਸੇਵਾ ਨਾਲ ਹੀ ਉਹ ਹੋ ਜਾਂਦਾ। ਇਹ ਜਿਹੜੀਆਂ ਕਿਸਮਾਂ ਹੈਗੀਆਂ ਪੱਚੀ ਤੀਹ ਪੰਜਾਬ ਦੇ ਵਿੱਚ ਬੜੇ ਆਰਾਮ ਨਾਲ ਹੋ ਜਾਂਦੀਆਂ। ਇਹਨਾਂ ਕਿਸਮਾਂ ਨੂੰ ਖਰੀਦਣ ਵਾਸਤੇ ਜਾਂ ਨਰਸਰੀਆਂ ਚੰਗੀਆਂ ਦੀ ਲੋੜ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਸਾਰੀਆਂ ਵਰਾਇਟੀਆਂ ਮਿਲ ਜਾਂਦੀਆਂ ਜਿਹੜੀਆਂ ਮੈਂ ਤੁਹਾਨੂੰ ਦੱਸੂਗਾ। ਇੱਕ ਅਬੁਲ ਖੁਰਾਣੇ ਹਾਈਟੈਕ ਨਾਂ ਦੀ ਨਰਸਰੀ ਹੈ ਸਰਦਾਰ ਬਲਵਿੰਦਰ ਸਿੰਘ ਟਿੱਕਾ ਦੀ। ਜੇ ਭਰੋਸੇਮੰਦ ਬੂਟੇ ਲੈਣੇ ਹੋਣ, ਯੂਨੀਵਰਸਿਟੀ ਜਾਂ ਬਲਵਿੰਦਰ ਸਿੰਘ ਟਿੱਕੇ ਤੋਂ, ਅਬੁਲ ਖੁਰਾਣੇ ਤੋਂ ਹਰ ਵਰਾਇਟੀ ਦੇ ਬੂਟੇ ਜਿਹੜੇ ਉਹ ਮਿਲ ਜਾਂਦੇ ਆ। ਥਾਂ ਥਾਂ 'ਤੇ ਖੁੱਲ੍ਹੀਆਂ ਨਿੱਕੀਆਂ ਮੋਟੀਆਂ ਨਰਸਰੀਆਂ, ਤੁਰੇ ਫਿਰਦੇ ਮਾਲੀਆਂ ਤੋਂ ਲੈਣੇ ਬੂਟੇ ਉਹ ਉਹ ਇੰਨੇ ਵਧੀਆ ਨਹੀਂ ਹੁੰਦੇ, ਦੋ ਚਾਰਾਂ ਸਾਲਾਂ ਬਾਅਦ ਉਹਨਾਂ ਨੂੰ ਕੁਛ ਨਹੀਂ ਲੱਗਦਾ ਹੈਗਾ, ਬਹੁਤ ਮਹਿੰਗੇ ਬੂਟੇ ਦਿੰਦੇ ਨੇ। ਪਰ ਜੇ ਤੁਸੀਂ ਰਿਕਮੈਂਡਡ ਜਾਂ ਮਤਲਬ ਆਥੋਰਾਈਜ਼ ਜਿਹੜੀਆਂ ਨਰਸਰੀਆਂ ਤੋਂ ਲੈ ਲਓਗੇ ਤੇ ਬੂਟੇ ਵਧੀਆ ਚੱਲਣਗੇ। ਇਸ ਕਰਕੇ ਦੋ ਹੀ ਨਰਸਰੀਆਂ, ਯੂਨੀਵਰਸਿਟੀ ਤੋਂ ਪਹਿਲ ਦਿਓ ਜਾਂ ਬਲਵਿੰਦਰ ਸਿੰਘ ਟਿੱਕਾ ਅਬੁਲ ਖੁਰਾਣੇ ਤੋਂ ਨਰਸਰੀਆਂ ਦੇ। ਮੈਂ ਇਹਨਾਂ ਨਰਸਰੀਆਂ ਦੀ ਕੋਈ ਮਸ਼ਹੂਰੀ ਨਹੀਂ ਕਰ ਰਿਹਾ, ਪਰ ਇਹਨਾਂ ਨੂੰ ਮੈਂ ਵਰਤਿਆ ਹੋਇਆ ਔਰ ਮੈਂ ਇਹਨਾਂ ਦੇ ਦੋਵਾਂ ਥਾਵਾਂ ਤੋਂ ਲਿਆ ਕੇ ਹੀ ਬੂਟੇ ਲਾਉਂਦਾ। ਹੁਣ ਤੁਹਾਨੂੰ ਮੈਂ ਦੱਸਣ ਲੱਗਿਆ ਕਿ ਸਾਉਣ ਭਾਦੋਂ 'ਚ ਆਪਾਂ ਕਿਹੜੇ ਬੂਟੇ ਲਾ ਸਕਦੇ ਹਾਂ। ਨਿੰਬੂ ਜਾਤੀ ਦੀਆਂ ਕਾਫੀ ਕਿਸਮਾਂ ਹਨ ਜੋ ਕਿ ਆਪਾਂ ਨੂੰ ਆਪਣੀ ਸਿਹਤ ਵਾਸਤੇ ਬਹੁਤ ਜ਼ਰੂਰੀ ਹਨ। ਇਹਨਾਂ ਵਿੱਚ ਵਿਟਾਮਿਨ ਸੀ, ਜੋ ਕਿ ਕਰੋਨਾ ਟਾਈਮ ਹੀ ਇਹ ਬਹੁਤ ਪ੍ਰਚਲਿਤ ਰਿਹਾ। ਨਿੰਬੂ ਜਾਤੀ ਨੂੰ ਜੇ ਤੁਸੀਂ ਹਮੇਸ਼ਾ ਵਰਤਦੇ ਰਹਿੰਦੇ, ਕਦੇ ਵੀ ਕਰੋਨਾ ਤੁਹਾਡੇ ਨੇੜੇ ਨਹੀਂ ਆਊਗਾ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਨਿੰਬੂ ਜਾਤੀ ਦੀਆਂ ਕਿਸਮਾਂ ਦੱਸਣ ਲੱਗਾ ਕਿ ਜਿਹੜੀਆਂ ਆਪਾਂ ਘਰ ਦੇ ਵਿੱਚ ਲਾ ਸਕਦੇ ਹਾਂ। ਸੀਡਲੈਸ ਕਿੰਨੂ ਜਾਂ ਕਿੰਨੂ, ਮਾਲਟਾ ਰੈੱਡ, ਡੇਜ਼ੀ, ਮੌਸੰਮੀ, ਅਰਲੀ ਗੋਲਡ, ਫਰੀ ਮਾਊਂਟ, ਇਹ ਵੀ ਨਿੰਬੂ ਜਾਤੀ 'ਚ ਹੀ ਆ ਜਾਂਦਾ। ਗ੍ਰੇਪ ਫਰੂਟ, ਨਾਗਪੁਰੀ ਸੰਤਰਾ, ਕਾਗਜੀ ਨਿੰਬੂ ਅਤੇ ਬਾਰਾਮਾਸੀ ਨਿੰਬੂ ਅਤੇ ਮਿੱਠਾ, ਇਹ ਨਿੰਬੂ ਜਾਤੀ ਦੇ ਬੂਟੇ ਆ। ਗਿਆਰਾਂ ਬਾਰਾਂ ਕਿਸਮਾਂ ਹੈਗੀਆਂ। ਅੰਜੀਰ, ਅੰਬ ਵੀ ਲਾ ਸਕਦੇ ਹਾਂ। ਅਨਾਰ, ਅਸਾਰ ਸਫੇਦਾ, ਅਮਰੂਦ, ਲਗਾਟ, ਸੀਤਾਫਲ ਵੀ ਆਪਣੇ ਹੋ ਜਾਂਦੇ ਆ। ਜਦੋਂ ਤੁਸੀਂ ਬਲਵਿੰਦਰ ਸਿੰਘ ਟਿੱਕਾ ਕੋਲ ਜਾਓਗੇ, ਇਹ ਸਾਰੀਆਂ ਚੀਜ਼ਾਂ ਉਹਨਾਂ ਦੇ ਬਾਗ 'ਚ ਤਿਆਰ ਮਿਲਣਗੀਆਂ, ਬੂਟੇ ਵੀ ਤਿਆਰ ਮਿਲਣਗੇ ਔਰ ਉਹਨਾਂ ਨੇ ਆਪ ਵੀ ਲਾਏ ਹੋਏ, ਉਹਨਾਂ ਦਾ ਆਪ ਦਾ ਵੀ ਕਾਫੀ ਤਜਰਬਾ। ਫਾਲਸਾ, ਔਲਾ ਦੇਸੀ, ਔਲਾ ਹਾਈਬ੍ਰਿਡ, ਸੇਬ ਵੀ ਉਹਨਾਂ ਦੀ ਨਰਸਰੀ ਤੋਂ ਮਿਲ ਜਾਣਗੇ ਔਰ ਉਹਨਾਂ ਦੇ ਰੈਗੂਲਰ ਚੱਲ ਵੀ ਰਹੇ ਆ। ਜੋ ਦੋ ਕਿਸਮਾਂ ਮਿਲ ਜਾਂਦੀਆਂ ਸੇਬ ਦੀਆਂ, ਅੰਨਾ ਅਤੇ ਹੈਰੀਮਨ ਨਾਈਨਟੀ ਨਾਈਨ। ਕੇਲਾ, ਡਰੈਗਨ ਫਰੂਟ, ਇਹ ਤਾਂ ਫਰੂਟ ਹੋ ਗਏ। ਕੁਝ ਇੱਕ ਸਬਜ਼ੀ ਵਾਸਤੇ ਇੱਕ ਦਰਖਤ ਹੈ ਕਟਿਆਲ, ਮਰਕਟ ਵੀ ਤੁਸੀਂ ਲਾ ਸਕਦੇ ਆ ਨਿੰਬੂ ਜਾਤੀ ਦਾ, ਇਹ ਥੋੜ੍ਹੀ ਜਿਹੀ ਲੇਟ ਵਰਾਇਟੀ ਹੈ। ਚੀਕੂ, ਜਾਮਨ, ਇਹ ਬੂਟੇ ਹੋ ਗਏ ਤੁਹਾਡੇ ਜਿਹੜੇ ਤੁਸੀਂ ਸਾਉਣ ਭਾਦੋਂ ਚ ਲਾ ਸਕਦੇ ਆ। ਹੁਣ ਮੈਂ ਤੁਹਾਨੂੰ ਦੱਸਾਂ ਜਿਹੜੀ ਨਿੰਬੂ ਜਾਤੀ ਹੈਗੀ ਆ, ਨਿੰਬੂ ਜਾਤੀ ਨੂੰ ਜੇ ਤੁਸੀਂ ਜੁਲਾਈ ਤੋਂ ਲੈ ਕੇ ਅਪ੍ਰੈਲ ਤੱਕ ਖਾਣਾ ਤੇ ਇਹਦਾ ਦਰਜਾਬੰਦੀ ਤੁਹਾਨੂੰ ਮੈਂ ਦੱਸ ਦਿੰਦਾ। ਜਦੋਂ ਤੁਸੀਂ ਜੁਲਾਈ ਦਾ ਮੌਸਮ ਆਉਂਦਾ ਤੇ ਮਿੱਠਾ ਤੁਹਾਡਾ ਤਿਆਰ ਹੋ ਜਾਂਦਾ, ਮਿੱਠੇ ਦੇ ਬੂਟਿਆਂ ਨੂੰ ਮਿੱਠਾ ਲੱਗ ਜਾਂਦਾ ਔਰ ਖਾਣ ਨੂੰ ਵੀ ਜੁਲਾਈ ਦੇ ਵਿੱਚ ਮਿਲ ਜਾਂਦਾ। ਜੁਲਾਈ ਤੋਂ ਅਗਸਤ ਤੱਕ ਤੁਸੀਂ ਮਿੱਠਾ ਖਾ ਸਕਦੇ ਆ। ਫਿਰ ਅਗਸਤ ਤੋਂ ਸਤੰਬਰ, ਅਕਤੂਬਰ, ਨਵੰਬਰ ਤੱਕ ਡੇਜ਼ੀ, ਮਾਲਟਾ, ਮੌਸੰਮੀ ਤੁਸੀਂ ਖਾ ਸਕਦੇ ਆ ਅਤੇ ਨਵੰਬਰ ਦਸੰਬਰ ਦੇ ਵਿੱਚ ਤੁਸੀਂ ਆਪਣਾ ਕਿੰਨੂ ਸ਼ੁਰੂ ਹੋ ਜਾਂਦਾ ਅਤੇ ਜੋ ਮਾਰਚ ਅਪ੍ਰੈਲ ਤੱਕ ਚੱਲਦਾ। ਇਸ ਕਰਕੇ ਜੁਲਾਈ ਤੋਂ ਲੈ ਕੇ ਅਪ੍ਰੈਲ ਤੱਕ ਤਾਂ ਨਿੰਬੂ ਜਾਤੀ ਨਾਲ ਤੁਹਾਡਾ ਟਾਈਮ ਪਾਸ ਹੋ ਜਾਂਦਾ। ਬਾਕੀ ਜਿਹੜੇ ਬੂਟੇ ਆ ਉਹ ਸਮੇਂ ਸਮੇਂ 'ਤੇ ਉੱਤੇ ਉਹ ਫਲ ਦਿੰਦੇ ਰਹੇ। ਹੁਣ ਤੁਹਾਨੂੰ ਪੱਤਝੜੀ ਬੂਟੇ ਜੋ ਕਿ ਫਰਵਰੀ ਮਾਰਚ ਲੱਗਣ ਵਾਲੇ ਆ, ਉਹ ਹੈਗੇ ਆ ਇਸ ਤਰ੍ਹਾਂ: ਅੰਗੂਰ, ਅਲੂਚਾ, ਆਲੂ ਬੁਖਾਰਾ, ਆੜੂ, ਬਦਾਮ, ਬੱਗੂ ਗੋਸ਼ਾ ਅਤੇ ਨਾਸ਼ਪਾਤੀ। ਇਹ ਛੇ ਸੱਤ ਕਿਸਮਾਂ ਹੈਗੀਆਂ ਜਿਹੜੀਆਂ ਕਿ ਤੁਸੀਂ ਫਰਵਰੀ ਮਾਰਚ 'ਚ ਵੀ ਲਾ ਸਕਦੇ ਆ। ਪਰ ਜੇ ਤੁਸੀਂ ਇਹ ਤੀਹ ਪੈਂਤੀ ਬੂਟੇ ਆਪਦੀ ਘਰੇਲੂ ਕਿਚਨ ਗਾਰਡਨ ਦੇ ਵਿੱਚ ਲਾ ਲਓ ਜਾਂ ਕੋਈ ਖੇਤ 'ਚ ਥੋੜ੍ਹੀ ਜਿਹੀ ਥਾਂ ਛੱਡ ਕੇ ਤੁਸੀਂ ਲਾ ਸਕਦੇ ਆ। ਇਸ ਲਾਉਣ ਨਾਲ ਤੁਹਾਨੂੰ ਸਾਰਾ ਸਾਲ ਅਤੇ ਹਰ ਰੋਜ਼ ਆਪਦਾ ਤਾਜ਼ਾ ਫਰੂਟ ਸਮੇਂ ਅਨੁਸਾਰ ਮਿਲਦਾ ਰਹੂਗਾ। ਤੁਹਾਨੂੰ ਬਾਜ਼ਾਰ 'ਚੋਂ ਫਰੂਟ ਖਰੀਦਣ ਦੀ ਲੋੜ ਨਹੀਂ, ਇਹ ਕੋਈ ਬਾਹਲਾ ਤਰੱਦਦ ਕਰਨ ਦੀ ਲੋੜ ਨਹੀਂ। ਤੁਸੀਂ ਇੱਕ ਵਾਰੀ ਬੂਟੇ ਲਾ ਕੇ ਚੌਥੇ ਸਾਲ ਤੁਹਾਨੂੰ ਫਰੂਟ ਕੋਈ ਨਾ ਕੋਈ ਮਿਲਣ ਲੱਗ ਪਊਗਾ। ਔਰ ਇਹਨਾਂ ਦੀ ਉਮਰ ਵੀ ਬਹੁਤ ਹੈ। ਜੇ ਤੁਸੀਂ ਘਰ 'ਚ ਲਾਉਂਦੇ ਆ ਤਾਂ ਇਹਨਾਂ ਦੀ ਉਮਰ ਬਹੁਤ ਹੈ, ਤੀਹ ਤੋਂ ਪੈਂਤੀ ਸਾਲ ਬੜੇ ਆਰਾਮ ਨਾਲ ਇਹ ਬੂਟੇ ਚੱਲ ਜਾਂਦੇ ਆ ਅਤੇ ਇੱਕ ਪੀੜ੍ਹੀ ਦਾ ਵਧੀਆ ਜੁਗਾੜ ਬਣ ਜਾਂਦਾ। ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਰੀਫਿਲ ਕਰਦੇ ਰਹੋ ਅਤੇ ਸਾਰੀ ਉਮਰ ਕਿਚਨ ਗਾਰਡਨ 'ਚ ਜਿਹਦਾ ਜਿਹੜਾ ਥਾਂ ਇਹਨਾਂ ਦਾ ਵਿਹਲਾ ਹੇਠਾਂ ਵੱਜਦਾ, ਉਹ 'ਚ ਤੁਸੀਂ ਸੀਜ਼ਨਲ ਸਬਜ਼ੀਆਂ ਲਾ ਕੇ ਤੁਸੀਂ ਸਬਜ਼ੀ ਅਤੇ ਫਰੂਟ ਕਿਚਨ ਗਾਰਡਨ ਦੇ ਵਿੱਚ ਤੁਸੀਂ ਲਾ ਸਕਦੇ ਆ ਔਰ ਬੜੇ ਆਰਾਮ ਨਾਲ ਸਾਰਾ ਸਾਲ ਅਤੇ ਹਰ ਰੋਜ਼ ਆਪਦੀ ਸਬਜ਼ੀ, ਆਪਦਾ ਫਰੂਟ ਖਾਓ ਅਤੇ ਆਪਦੀ ਜ਼ਿੰਦਗੀ ਨੂੰ ਬਹੁਤ ਵਧੀਆ ਹੰਢਾਓ। ਧੰਨਵਾਦ।